ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਆ ਪਲੇਨ ਸੂਟ ਤੇ ਗੋਲਡਨ ਕਲਰ ਦੀ ਲੈਸ ਲਗਾ ਕੇ ਡਿਜ਼ਾਈਨ ਕਰਨ। ਆਹ ਵਾਲੀ ਆਪਣੇ ਕੋਲ ਗੋਟਾ ਪੱਤੀ ਹੈ ਜੀ, ਇਹ ਲਾਉਣੀ ਇੱਕ ਤਾਂ ਆਪਾਂ, ਇੱਕ ਆਹ ਵਾਲੀ ਆਪਣੇ ਕੋਲ ਲੈਸ ਆ, ਇਹ ਲਾਉਣੀ ਹੈ। ਇਹ ਤੁਹਾਨੂੰ ਦੱਸਾਂਗੇ ਆਪਾਂ ਕਿਸ ਤਰ੍ਹਾਂ ਡਿਜ਼ਾਈਨ ਕਰਾਂਗੇ ਸੂਟ ਨੂੰ। ਲੈਸ ਨੂੰ ਇੱਕ ਵਾਰੀ ਆਪਾਂ ਸਾਈਡ ਤੇ ਰੱਖ ਦਿੰਨੇ ਆ ਤੇ ਕਮੀਜ਼ ਦਾ ਆਪਾਂ ਜਿਹੜਾ ਘੇਰਾ ਉਹ ਫੋਲਡ ਕਰ ਲੈਣੇ, ਹੇਠਾਂ ਤੋਂ ਆਪਣਾ ਟੱਕ ਲੱਗਿਆ ਹੋਇਆ। ਤੇ ਇੱਥੇ ਨਾ ਆਪਾਂ ਕੱਚੀ ਸਿਲਾਈ ਲਾ ਲੈਣੀ ਇੱਕ ਵਾਰੀ, ਤੇ ਇੱਥੇ ਤਰਪਾਈ ਹੋਣੀ ਹੁੰਦੀ ਹੈ ਤੇ ਬਾਅਦ ਚ ਉਧੜ ਹੀ ਜਾਣੀ ਹੈ। ਇਹ ਪਲੇਨ ਹੀ ਸੂਟ ਆ। ਆਪਾਂ ਕੱਚੀ ਸਿਲਾਈ ਲਾ ਲਈ। ਹੁਣ ਚਾਹੇ ਤੁਸੀਂ ਨਿਸ਼ਾਨ ਲਾ ਲਓ ਤੇ ਨਹੀਂ ਜੇ ਇਸੇ ਤਰ੍ਹਾਂ ਹੀ ਲਾ ਲਓਗੇ ਤਾਂ ਇਸੇ ਤਰ੍ਹਾਂ ਹੀ ਲਾ ਲਓ। ਇਸ ਤਰ੍ਹਾਂ ਨਾ ਹੁਣ ਆਪਾਂ ਲੈਸ ਲਾਵਾਂਗੇ ਗੋਟਾ ਪੱਤੀ ਵਾਲੀ ਇਸ ਜਗ੍ਹਾ ਤੇ, ਇਹਦੇ ਸੈਂਟਰ ਚ ਲਾ ਦਾਂਗੇ ਆਪਾਂ ਸਿਲਾਈ। ਇੱਕ ਸਿਲਾਈ ਲੱਗੂਗੀ, ਉਹਦੇ ਡਬਲ ਨਹੀਂ ਲੱਗਣੀ। ਲੈਸ ਕਰਤਾ ਕੱਟ। ਇੱਕ ਵਾਰੀ ਆਪਾਂ ਇਸ ਤਰ੍ਹਾਂ ਘੇਰੇ ਤੇ ਲੈਸ ਲਾ ਦਿੱਤੀ। ਹੁਣ ਇੱਕ ਲਾਈਨ ਉੱਪਰ ਹੋਰ ਲਾ ਦਾਂਗੇ ਇਸੇ ਤਰ੍ਹਾਂ ਹੀ, ਉਹ ਆਪਾਂ ਇਸ ਜਗ੍ਹਾ ਤੇ ਲਾਵਾਂਗੇ। ਜ਼ਿਆਦੇ ਆਪਾਂ ਨਹੀਂ ਲੈਸ ਲਾਉਣੀ ਜੀ, ਹਲਕਾ ਜਿਹਾ ਡਿਜ਼ਾਈਨ ਬਣਾਉਣਾ। ਇਹ ਲੈਸ ਆਪਾਂ ਨਾ ਜਿਹੜੀ ਪਹਿਲਾਂ ਸਿਲਾਈ ਲਾਈ ਸੀ ਉਹਦੇ ਉੱਪਰ ਲਾਈ ਹੈ।
ਇਸ ਤਰ੍ਹਾਂ ਨਾ ਆਪਾਂ ਦੋ ਲਾਈਨਾਂ ਲਾ ਲਈਆਂ ਇਹਦੀਆਂ ਲੈਸ ਦੀਆਂ, ਜ਼ਿਆਦਾ ਨਹੀਂ ਲਾਉਣੀਆਂ ਸੀ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਨਾ ਆਹ ਵਾਲੀ ਲੈਸ ਆ ਜਿਹੜੀ, ਇਹਨੂੰ ਇਸ ਤਰ੍ਹਾਂ ਨਾ ਕੱਟ ਕਰ ਲਾਂਗੇ। ਇਹਦੇ ਚੋਂ ਜਿਹੜੇ ਆ ਫਲਾਵਰ ਫਲਾਵਰ ਆ ਨਾ ਇਕੱਲੇ, ਇਹ ਕੱਢ ਲਾਂਗੇ। ਇਸ ਤਰ੍ਹਾਂ ਨਾ ਸਾਰੀ ਲੈਸ ਚੋਂ ਇਹ ਕੱਟ ਕਰ ਲੈਂਦੇ ਆਪਾਂ। ਇਸ ਤਰ੍ਹਾਂ ਨਾ ਆਪਾਂ ਸਾਰੇ ਫਲਾਵਰ ਆ ਜਿਹੜੇ ਉਹ ਕੱਟ ਕਰ ਲਏ। ਹੁਣ ਇਹਨਾਂ ਨੂੰ ਨਾ ਥੋੜੀ ਥੋੜੀ ਸਪੇਸ ਤੇ ਆਪਾਂ ਇੱਥੇ ਆ ਗਲੂ ਨਾਲ ਲਾ ਲਾਂਗੇ ਇੱਕ ਵਾਰੀ, ਬਾਅਦ ਚ ਤੁਸੀਂ ਸੂਈ ਨਾਲ ਪੱਕੇ ਕਰ ਸਕਦੇ ਹੋ। ਇਸ ਤਰ੍ਹਾਂ ਥੋੜੀ ਥੋੜੀ ਸਪੇਸ ਤੇ ਇਹ ਗਲੂ ਹੈ ਜਿਹੜੀ ਤੁਸੀਂ ਕਿਸੇ ਵੀ ਸ਼ਾਪ ਤੋਂ ਲੈ ਸਕਦੇ ਹੋ, ਜਿਨ੍ਹਾਂ ਤੋਂ ਆਪਾਂ ਲੈਸਾਂ ਵਗੈਰਾ ਲੈਂਦੇ ਆ। ਇਹਦੇ ਨਾਲ ਇੱਕ ਵਾਰੀ ਲਾ ਸਕਦੇ ਹੋ ਤੁਸੀਂ, ਬਾਅਦ ਚ ਤੁਸੀਂ ਪੱਕੇ ਕਰ ਸਕਦੇ ਹੋ ਇਸ ਤਰ੍ਹਾਂ। ਇੱਕ ਹੋਰ ਡਿਜ਼ਾਈਨ ਦਾ ਫੁੱਲ ਹੈ ਜੀ, ਇੱਕ ਹੋਰ ਦਾ ਆਪਾਂ ਉਵੇਂ ਉਸੇ ਤਰ੍ਹਾਂ ਹੀ ਲਾ ਲਾਂਗੇ। ਬਾਅਦ ਚ ਆਪਾਂ ਇਹਨਾਂ ਨੂੰ ਸੂਈ ਨਾਲ ਪੱਕੇ ਕਰ ਦਾਂਗੇ। ਇਸ ਤਰ੍ਹਾਂ ਨਾ ਆਪਾਂ ਘੇਰੇ ਤੇ ਲਾ ਦਿੱਤੇ। ਹੁਣ ਜਿਹੜਾ ਇਹਦੇ ਵਿੱਚ ਸਪੇਸ ਰਹਿ ਗਈ, ਇਹਦੇ ਵਿੱਚ ਕੀ ਕਰਨਾ ਆਪਾਂ, ਆਹ ਵਾਲੇ ਜਿਹੜੇ ਹਾਫ ਮੋਤੀ ਆ, ਇਹ ਥੋੜੀ ਥੋੜੀ ਦੂਰੀ ਤੇ ਇਹ ਲਾ ਦਾਂਗੇ। ਇਹ ਇਹਨਾਂ ਦੇ ਆਪਾਂ ਵਿਚਾਲੇ ਲਾਵਾਂਗੇ, ਜਿਵੇਂ ਆਹ ਲੱਗੇ। ਇਸ ਤਰ੍ਹਾਂ ਨਾ ਗਲੂ ਲਾ ਦਿੰਦੇ ਆ। ਇਹ ਗਲੂ ਨੂੰ ਲਾਉਣ ਤੋਂ ਬਾਅਦ ਤੁਰੰਤ ਤੁਸੀਂ ਚੰਗੀ ਤਰ੍ਹਾਂ ਬੰਦ ਕਰਕੇ ਰੱਖ ਦਿਓ। ਹੁਣ ਆਪਾਂ ਮੋਤੀ ਹੈ ਜਿਹੜੇ, ਇਹਨਾਂ ਨੂੰ ਇਸ ਤਰ੍ਹਾਂ ਇਹਦੇ ਸੈਂਟਰ 'ਚ, ਦੋਨਾਂ ਫਲਾਵਰਾਂ ਦੇ ਸੈਂਟਰ 'ਚ ਆਊਗਾ, ਜਿਹੜੇ ਲੈਸ ਵਾਲੇ ਆਪਾਂ ਫਲਾਵਰ ਕੱਟ ਕੇ ਲਾਏ ਆ। ਇਸ ਤਰ੍ਹਾਂ ਲਾ ਲਈਏ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਮੋਤੀ ਹੈ ਜਿਹੜੇ ਲਾ ਲਏ ਆ। ਇਹਨਾਂ ਨੂੰ ਆਪਾਂ ਨਾ ਸੂਈ ਨਾਲ, ਤਰਪਾਈ ਵਾਲੀ ਨਾਲ ਇਸ ਤਰ੍ਹਾਂ ਪੱਕੇ ਕਰ ਲਾਂਗੇ ਸਾਈਡਾਂ ਤੋਂ ਚੰਗੀ ਤਰ੍ਹਾਂ। ਤੇ ਆ ਦੇਖੋ ਜੀ, ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਸਿੰਪਲ ਤੇ ਸੋਬਰ ਜਿਹਾ ਡਿਜ਼ਾਈਨ ਬਣਾਇਆ ਆਪਾਂ, ਜ਼ਿਆਦਾ ਨਹੀਂ ਖਰਚਾ ਕੀਤਾ ਜੀ, ਘੱਟ ਖਰਚ ਦੇ ਵਿੱਚ ਬਹੁਤ ਸੋਹਣਾ ਸੂਟ ਆਪਣਾ ਰੈਡੀ ਹੋ ਸਕਦਾ। ਇਹੀ ਡਿਜ਼ਾਈਨ ਸੇਮ ਤੁਸੀਂ ਸਲਵਾਰ ਤੇ ਵੀ ਬਣਾ ਸਕਦੇ ਹੋ, ਬਾਂਹ ਤੇ ਵੀ ਬਣਾ ਸਕਦੇ ਹੋ।
ਠੀਕ ਹੈ ਜੀ। ਇਹ ਤਾਂ ਆਪਣਾ ਹੈਗਾ ਜੀ ਕਾਟਨ ਦਾ ਸੂਟ, ਤੁਸੀਂ ਸਿਲਕੀ ਸੂਟ ਤੇ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਕਰ ਸਕਦੇ ਹੋ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੇਰੇ ਡਿਜ਼ਾਈਨ ਕਿਵੇਂ ਦੇ ਲੱਗਦੇ ਤੁਹਾਨੂੰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਦੂਸਰਾ ਚੈਨਲ ਆਪਣਾ ਜਸਪ੍ਰੀਤ ਮਲਟੀ ਕੁਕਿੰਗ, ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਸਪੋਰਟ ਕੀਤਾ, ਉਸ ਨੂੰ ਵੀ ਕਰੋ। ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ।